ਕਾਂਗਰਸ ਪਾਰਟੀ, ਸਰਦਾਰ ਹਰਦੇਵ ਸਿੰਘ ਲਾਡੀ, ਸਰਦਾਰ ਹਰਦੇਵ ਸਿੰਘ ਲਾਡੀ।
ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ ਅੱਜ ਨੰਗਲ ਅੰਬੀਆਂ ਵਿੱਚ 6 ਪਿੰਡਾਂ ਨੂੰ ਇਕੱਠੇ ਕੀਤਾ ਗਿਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੋਨ ਨੰਬਰ 7 ਦੀਆਂ ਚੋਣਾਂ ਲਈ ਅੱਜ ਪਿੰਡ ਨੰਗਲ ਅੰਬੀਆਂ ਵਿੱਚ 6 ਪਿੰਡ ਇਕੱਠੇ ਕੀਤੇ ਗਏ, ਜਿਸ ਵਿੱਚ ਪਿੰਡ ਕੋਟਲਾ ਸੂਰਜਮਲ, ਟੁੱਟ ਸ਼ੇਰ ਸਿੰਘ, ਨਿੱਕੀਆਂ ਨੰਗਲਾਂ, ਨਿੱਕੀਆਂ ਕੰਨੀਆਂ, ਬੁੱਢਣਵਾਲ, ਇਹਨਾਂ ਪਿੰਡਾਂ ਦੇ ਵਰਕਰ ਵੱਡੀਆਂ ਨੰਗਲਾਂ ਵਿੱਚ ਇਕੱਠੇ ਹੋਏ। ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਦੇ ਪਹੁੰਚਣ ਤੇ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ ਅਤੇ ਸਾਰੇ ਵਰਕਰਾਂ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜੋਨ ਨੰਬਰ 7 ਤੋਂ ਸੁਖਦੇਵ ਸਿੰਘ ਸੁੱਖਾ ਤੇ ਬੀਬੀ ਪਰਮਜੀਤ ਕੌਰ ਨੂੰ ਅਸੀਂ ਜ਼ਰੂਰ ਜਿਤਾਵਾਂਗੇ। ਜਗਤਾਰ ਸਿੰਘ ਖਾਲਸਾ ਕੋਟਲਾ ਸੂਰਜਮਲ ਅਤੇ ਸੁਖਦੇਵ ਰਾਜ ਗਿੱਲ ਸਾਬਕਾ ਸਰਪੰਚ ਨੰਗਲ ਅੰਬੀਆਂ ਨੇ ਆਏ ਹੋਏ ਵਿਅਕਤੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਪਹੁੰਚੇ ਬਾਬਾ ਜਸਵੰਤ ਸਿੰਘ ਕੋਟਲਾ ਸੂਰਜਮਲ, ਗੁਰਨਾਮ ਸਿੰਘ ਕੋਟਲਾ ਸਾਬਕਾ ਸਰਪੰਚ, ਪਰਮਜੀਤ ਸਿੰਘ ਬਿਜਲੀ ਵਾਲੇ, ਹਰਜਿੰਦਰ ਸਿੰਘ ਸਾਬੀ, ਦਰਸ਼ਨ ਸਿੰਘ ਬਿੱਲੂ, ਪ੍ਰਧਾਨ ਦਵਿੰਦਰ ਸਿੰਘ ਕੋਟਲਾ, ਸਾਬਕਾ ਸਰਪੰਚ ਸੁਖਦੇਵ ਰਾਜ ਗਿੱਲ, ਬਲਜਿੰਦਰ ਸਿੰਘ ਭੋਲਾ, ਗੁਰਪ੍ਰੀਤ ਸਿੰਘ ਸੰਧੂ, ਪ੍ਰਿੰਸੀਪਲ ਧਰਮਪਾਲ, ਬਲਕਾਰ ਸਿੰਘ ਟੁੱਟ ਸ਼ੇਰ ਸਿੰਘ, ਮਨਜਿੰਦਰ ਸਿੰਘ ਸਰਪੰਚ ਟੁੱਟ ਸ਼ੇਰ ਸਿੰਘ, ਅਮਰਜੀਤ ਸਿੰਘ ਸਰਪੰਚ ਜਸਪਾਲ ਸਿੰਘ ਨਿੱਕੀਆਂ ਨੰਗਲਾਂ, ਸ਼ੈਂਟੂ ਸੰਧੂ ਸਾਬਕਾ ਸਰਪੰਚ ਹਾਜੀਪੁਰ, ਹੈੱਡ ਮਾਸਟਰ ਸਤਪਾਲ ਨੰਦੜਾ, ਵਿਜੈ ਕੁਮਾਰ ASI, Lakhvir Singh Nandra, Mahinder Singh Sandhu, Babu Mohan Lal, Sukhwinderpal Sodhi, Jaspal Pala, Ravipal, Sandeep Kumar, Prem Lal, Somnath. Reporter Davinder Singh Kola ਦੀ ਵਿਸ਼ੇਸ਼ ਰਿਪੋਰਟ, D Punjab news.
ਭੁਲੇਖਾ ਨਹੀਂ ਕਿਸੇ ਗੱਲ ਦਾ ਰੱਖਣਾ, ਵੋਟ ਜ਼ਿਲ੍ਹਾ ਪ੍ਰੀਸ਼ਦ ਦੀ, ਕਿਉਂਕਿ ਜਿਹੜੇ ਪੰਜ ਪੰਜ ਛੇ ਛੇ ਪਿੰਡ ਕਈ ਉਹ ਬਲਾਕ ਸੰਮਤੀ ਦੇ ਤੇ ਇਕੱਠੇ ਆ, ਪਰ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਵੱਖੋ ਵੱਖਰੇ ਨੇ। ਸੋ ਇਸ ਕਰਕੇ ਵੋਟ ਜਿਹੜੀ ਪੰਜੇ ਤੇ ਹੀ ਪਾਉਣੀ ਆਪਾਂ। ਦੋ ਪਰਚੀਆਂ ਮਿਲਣੀਆਂ ਸਰਕਾਰ ਨੇ।
ਜੋ ਬਲਾਕ ਸੰਮਤੀ ਜ਼ੋਨ ਨੰਬਰ 7 ਦੇ ਸਾਡੇ ਕੈਂਡੀਡੇਟ ਸੁਖਦੇਵ ਸਿੰਘ ਸੁੱਖਾ ਜੀ ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਬੀਬੀ ਮਨਪ੍ਰੀਤ ਕੌਰ ਜੀ, ਉਹਨਾਂ ਦੀ ਚੋਣ ਮੁਹਿੰਮ ਨੂੰ ਹੁੰਗਾਰਾ ਦਿਵਾਉਣ ਲਈ ਅੱਜ ਸਾਡੇ ਹਲਕੇ ਦੇ ਵਿਧਾਇਕ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ ਜੀ ਸਾਡੇ ਨਗਰ ਪਿੰਡ ਨੰਗਲ ਅੰਬੀਆਂ ਵਿੱਚ ਪਹੁੰਚੇ, ਜਿੱਥੇ ਅਸੀਂ 6 ਪਿੰਡ ਟੁੱਟ ਸ਼ੇਰ ਸਿੰਘ, ਬੁੱਢਣਵਾਲ, ਛੋਟੀਆਂ ਕੰਨੀਆਂ, ਨੰਗਲ ਅੰਬੀਆਂ, ਕੋਟਲਾ ਸੂਰਜਮੱਲ, ਅਸੀਂ ਸਾਰੇ ਪਿੰਡ ਇੱਥੇ ਇਕੱਠੇ ਹੋਏ ਆਪਣੀ ਟੀਮ ਬਣਾ ਕੇ, ਜਿਨ੍ਹਾਂ ਨੂੰ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ ਜੀ ਨੇ ਸੰਬੋਧਨ ਕੀਤਾ ਅਤੇ ਆਪਣੇ ਕੰਮਾਂ ਤੋਂ ਜਾਣੂ ਕਰਾਇਆ। ਜਥੇਦਾਰ ਜਗਤਾਰ ਸਿੰਘ ਜੀ ਖਾਲਸਾ ਕੋਟਲਾ ਸੂਰਜਮੱਲ ਵਾਲੇ, ਉਹਨਾਂ ਨੇ ਵੀ ਸੰਗਤਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜਾ ਜਾਣੂ ਕਰਵਾਇਆ ਕਿ ਆਪੋ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਸੋ ਮੈਂ ਬਹੁਤਾ ਕੁਝ ਨਾ ਬੋਲਦਾ ਹੋਇਆ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ। ਧੰਨਵਾਦ।
ਅੱਜ ਨੰਗਲ ਅੰਬੀਆਂ ਜ਼ੋਨ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਪ੍ਰਚਾਰ ਲਈ ਆਏ ਸੀ। ਬੜੀ ਖੁਸ਼ੀ ਹੋਈ ਹੈ। 6 ਪਿੰਡਾਂ ਦਾ ਜ਼ੋਨ ਆ ਤੇ ਬੜੀ ਜਿੱਥੇ ਵੀ ਮੈਂ ਜਾ ਰਿਹਾ, ਸਾਡੇ ਸ਼ਾਹਕੋਟ ਹਲਕੇ 'ਚ ਪੂਰੇ ਤਿੰਨ ਬਲਾਕ ਆ, ਤਿੰਨਾਂ ਬਲਾਕਾਂ ਦੇ 15-15 ਸਾਡੇ ਸੰਮਤੀ ਮੈਂਬਰ ਲੜ ਰਹੇ ਆ ਔਰ ਚਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਲੜ ਰਹੇ ਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਹਰ ਜਗ੍ਹਾ ਤੇ ਬਹੁਤ ਭਾਰੀ ਸਮਰਥਨ ਮਿਲ ਰਿਹਾ ਤੇ ਲੋਕਾਂ ਦਾ ਮਨ ਆ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਲਈ। ਅਸੀਂ ਤਿੰਨਾਂ ਸੰਮਤੀਆਂ ਦੇ ਵੱਧ ਤੋਂ ਵੱਧ ਸਾਰੇ ਬੰਦੇ ਜਿਤਾ ਕੇ ਤੇ ਅਸੀਂ ਆਪਣੀਆਂ ਸੰਮਤੀਆਂ ਬਣਾਵਾਂਗੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਚਾਰੇ ਕੈਂਡੀਡੇਟ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਭੇਜਾਂਗੇ।
ਠੀਕ ਹੈ।